ਲੁਧਿਆਣੇ ਦੇ ਧਰਮਪੁਰਾ ਇਲਾਕੇ ਦੇ ਵਿੱਚ ਕੁਝ ਹਥਿਆਰਬੰਦ ਨੌਜਵਾਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਗਈ। ਇੱਕ ਵਿਅਕਤੀ ਦਾ ਦੋਸ਼ ਹੈ ਕਿ ਉਸ ਨੂੰ ਮਾਰਨ ਦੀ ਨੀਅਤ ਦੇ ਨਾਲ ਇਹ ਲੋਕ ਆਏ ਸਨ। ਸੋ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਉਹਨਾਂ ਦੇ ਵੱਲੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਜਾਰੀ ਕੀਤੇ ਹੋਏ ਨੰਬਰਾਂ ਤੇ ਕੰਪਲੇਂਟ ਕੀਤੀ ਗਈ ਸੀ। ਉਹਦਾ ਕਹਿਣਾ ਸੀ ਇਲਾਕੇ ਵਿੱਚ ਕੁਝ ਲੋਕਾਂ ਵੱਲੋਂ ਨਸ਼ੇ ਦੇ ਕਾਰੋਬਾਰ ਧੜੱਲੇ ਨਾਲ ਕੀਤੇ ਜਾ ਰਹੇ ਨੇ। ਨਸ਼ੇ ਦੇ ਨਾਲ ਜਿਹੜੀ ਪੰਜਾਬ ਦੀ ਜਵਾਨੀ ਲਗਾਤਾਰ ਬਰਬਾਦ ਹੋ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਾਰੀ ਨੰਬਰਾਂ ਤੇ ਕੰਪਲੇਂਟ ਕੀਤੀ ਜਾਂਦੀ ਹੈ ਅਤੇ ਇਸ ਦਾ ਖਾਮਿਆਜ਼ਾ ਉਸ ਵਿਅਕਤੀ ਨੂੰ ਹੁਣ ਭੁਗਤਣਾ ਪਿਆ, ਜਦੋਂ ਦੇਰ ਰਾਤ 2 ਵਜੇ ਦੇ ਕਰੀਬ ਕੁਝ ਹਥਿਆਰਬੰਦ ਨੌਜਵਾਨ ਉਸ ਦੇ ਘਰ ਆ ਜਾਂਦੇ ਨੇ, ਉਸ ਦਾ ਨਾਮ ਲੈ ਕੇ ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਇਸ ਸਾਰੇ ਮਾਮਲੇ ਤੋਂ ਬਾਅਦ ਵਿਅਕਤੀ ਦੇ ਵੱਲੋਂ ਪ੍ਰੈਸ ਵਾਰਤਾ ਬੁਲਾਈ ਗਈ। ਉਸਨੇ ਪ੍ਰੈਸ ਵਾਰਤਾ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਅਪੀਲ ਕੀਤੀ ਹੈ, ਸ਼ਿਕਾਇਤਕਰਤਾ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ ਤਾਂ ਜੋ ਇਸ ਤਰ੍ਹਾਂ ਦੇ ਮਾਮਲਿਆਂ ਦੇ ਬਾਰੇ ਖੁੱਲ੍ਹ ਕੇ ਲੋਕ ਸ਼ਿਕਾਇਤ ਕਰ ਸਕਣ, ਬੋਲ ਸਕਣ। ਉਸਨੇ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਹੈ, ਪੁਲਿਸ ਨੂੰ ਵੀ ਇਸ ਤੋਂ ਬਾਅਦ ਸੂਚਿਤ ਹੈ ਜਿਹੜਾ ਕੀਤਾ ਜਾਵੇਗਾ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਦੀਪੂ ਹੈ ਭਾਜੀ।
ਅੱਛਾ ਜੀ, ਤੇ ਭਾਜੀ ਕੀ ਮਾਮਲਾ ਕੀ ਹੈ ਜਿਹੜਾ ਪ੍ਰੈਸ ਕਾਨਫਰੰਸ ਤੁਸੀਂ ਕਰਵਾ ਰਹੇ ਹੋ ਤੇ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਭਾਜੀ ਧਰਮਪੁਰੇ ਦਾ ਰਹਿਣ ਵਾਲਾ, ਗਲੀ ਨੰਬਰ 1।
ਜੀ।
ਪ੍ਰੈਸ ਕਾਨਫਰੰਸ ਮੈਂ ਭਾਜੀ ਤਾਂ ਕਰਾ ਰਿਹਾ, ਮੈਂ ਕੁਝ ਲੋਕਾਂ ਦੇ ਖਿਲਾਫ ਭਗਵੰਤ ਮਾਨ ਸਾਹਿਬ ਦਾ ਜਿਹੜਾ ਨੰਬਰ ਜਾਰੀ ਕੀਤਾ ਗਿਆ ਸੀ, ਉਹਦੇ ਤੇ ਆਨਲਾਈਨ ਕੰਪਲੇਂਟ ਪਾਈ ਸੀ।
ਕਿਸ ਚੀਜ਼ ਦੀ?
ਨਸ਼ੇ ਦੇ ਰਿਲੇਟਿਡ, ਨਸ਼ਾ ਵੇਚਦੇ ਕੁਝ ਲੋਕ, ਨੇੜੇ ਦੇ ਹੀ ਨੇ।
ਤੁਹਾਡੇ ਇਲਾਕੇ ਦੇ ਨੇ?
ਨਹੀਂ, ਥੋੜਾ ਦੂਰ ਦੇ ਨੇ।
ਅੱਛਾ ਜੀ।
ਤੇ ਉਹਨਾਂ ਦੇ ਖਿਲਾਫ ਕੰਪਲੇਂਟ ਪਾਈ ਸੀ, ਜਿਹਦਾ ਉਹਦਾ ਰਿਐਕਸ਼ਨ ਤਾਂ ਉੱਥੇ ਕੋਈ ਨਹੀਂ ਕੀਤਾ ਉਹਨਾਂ ਨੇ, ਉਲਟਾ ਮੇਰੇ ਤੇ ਰਾਤ ਦੇਰ ਰਾਤ ਹਮਲਾ ਹੋ ਗਿਆ।
ਤੁਹਾਡੇ ਤੇ ਜਿਹੜਾ ਹਮਲਾ?
ਹਾਂਜੀ।
ਕਿਹਨਾਂ ਵੱਲੋਂ ਕੀਤਾ ਗਿਆ, ਜਿਨ੍ਹਾਂ ਵੱਲੋਂ ਤੁਸੀਂ ਕੰਪਲੇਨ ਦਿੱਤੀ ਸੀ?
ਜਿਨ੍ਹਾਂ ਦੀ ਮੈਂ ਕੰਪਲੇਂਟ ਦਿੱਤੀ ਸੀ, ਉਹਨਾਂ ਵੱਲੋਂ ਮੇਰੇ ਤੇ ਹਮਲਾ ਕੀਤਾ ਗਿਆ ਰਾਤੀ। ਵੈਪਨ ਲੈ ਕੇ ਆਏ ਨੇ, ਘੱਟੋ ਘੱਟ 20 ਜਣੇ ਹੋਣੇ ਆ ਇਹ। ਮੇਰੇ ਘਰ ਬਾਹਰ ਆ ਕੇ ਗਾਲੀ ਗਲੋਚ ਕੀਤੀ, ਗਾਲਾਂ ਕੱਢੀਆਂ ਉੱਚੀ ਉੱਚੀ, ਅਸਲਾ ਸ਼ਰੇਆਮ ਲੈ ਕੇ ਆਂਦਾ ਪਿਆ, ਗਲੀ ਚੋਂ ਨਜ਼ਰ ਆ ਰਿਹਾ। ਤੇ ਉਸ ਤੋਂ ਬਾਅਦ ਭਾਜੀ ਹੁਣ ਮੈਂ ਘਰ ਵਿੱਚ ਹੈ ਨਹੀਂ ਸੀ, ਘਰ ਵਿੱਚ ਮੇਰੇ ਮੰਮਾ ਇਕੱਲੇ ਸੀਗੇ। ਕੱਲ ਨੂੰ ਕੋਈ 19 21 ਗੱਲ ਹੋ ਜਾਂਦੀ ਹੈ ਤੇ ਭਾਜੀ ਉਸ ਚੀਜ਼ ਨੂੰ ਮੈਂ ਲੈ ਕੇ ਥੋੜਾ ਡਰ ਕੇ ਮੈਂ ਪੁਲਿਸ ਕੋਲ ਤੱਕ ਨਹੀਂ ਗਿਆ।
ਕਿਸ ਚੀਜ਼ ਦਾ ਕੰਮ ਕਰਦੇ ਹੋ ਤੁਸੀਂ?
ਮੇਰਾ ਕੱਪੜੇ ਦਾ ਕੰਮ ਹੈ ਜੀ, ਹੋਜਰੀ ਦਾ।
ਕਿਹੜੀ ਜਗ੍ਹਾ?
ਮੇਰਾ ਘਰੇ ਹੀ ਕੰਮ ਹੈ ਜੀ।
ਤੇ ਪਹਿਲਾਂ ਵੀ ਕਦੀ ਉਹਨਾਂ ਲੋਕਾਂ ਦੇ ਖਿਲਾਫ ਕੋਈ ਕੰਪਲੇਨ ਦਿੱਤੀ ਜਾਂ ਉਹਨਾਂ ਲੋਕਾਂ ਨੂੰ ਜਾਣਦੇ ਹੋ ਤੁਸੀਂ ਕਿ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਨਸ਼ੇ ਦਾ ਕਾਰੋਬਾਰ ਕਰਦੇ ਨੇ?
ਹਾਂਜੀ, ਉਹ ਮਹੱਲੇ 'ਚ ਹੀ ਰਹਿੰਦੇ ਨੇ। ਆਪਣਾ ਸਾਡਾ ਆਵਾ ਜਾਵਾ ਸੀਗਾ ਪਹਿਲੇ, ਉੱਥੇ ਆਈ ਜਾਈ ਸੀਗੀ, ਮਤਲਬ ਉਹਨਾਂ ਘਰੇ ਨਹੀਂ, ਮਹੱਲੇ 'ਚ ਆਈ ਜਾਈ ਸੀਗੀ।
ਕਿਤੇ ਇਹ ਤਾਂ ਨਹੀਂ ਆ ਕੋਈ ਨਿੱਜੀ ਦੁਸ਼ਮਣੀ ਹੈਗੀ ਉਹਨਾਂ ਨਾਲ ਜਿਹੜਾ?
ਨਾ ਨਾ ਭਾਜੀ, ਨਿੱਜੀ ਦੁਸ਼ਮਣੀ ਕੋਈ ਨਹੀਂ ਆ। ਉਹਨਾਂ ਦੇ ਬੰਦੇ ਪਹਿਲੇ ਇਧਰੋਂ ਹੋਟਲ 'ਚੋਂ ਵੀ ਫੜੇ ਗਏ ਨੇ 11 ਗ੍ਰਾਮ ਚਿੱਟੇ ਨਾਲ। ਮਤਲਬ ਉਹਨਾਂ ਦੇ ਆਪਣੇ ਮੁੰਡੇ ਨਿਕਲ ਗਏ, ਨਜਾਇਜ਼ ਕਿਸੇ ਹੋਰ ਨੂੰ ਉਹਨਾਂ ਨੇ ਫਸਾਤਾ।
ਚਲੋ, ਉਹ ਤਾਂ ਜਾਂਚ ਦਾ ਵਿਸ਼ਾ,
ਦੋ ਮੁੰਡੇ ਨਜਾਇਜ਼ ਫਸ ਗਏ। ਹਾਂਜੀ, ਉਹਨਾਂ ਦੇ ਪਹਿਲੇ ਵੀ ਮੁੰਡੇ ਫੜੇ ਗਏ ਨੇ।
ਅੱਛਾ, ਤੇ ਤੁਹਾਨੂੰ ਏਦਾਂ ਲੱਗਦਾ ਕਿ ਤੁਸੀਂ ਕੰਪਲੇਨ ਕੀਤੀ ਤਾਂ ਤੁਹਾਡੇ ਤੇ ਹਮਲਾ ਹੋਇਆ?
ਹਾਂਜੀ ਭਾਜੀ।
ਤੇ ਇਹ ਜਿਹੜਾ ਤੁਸੀਂ ਆਰੋਪ ਲਾ ਰਹੇ ਹੋ ਤੁਹਾਡੇ ਤੇ ਹਮਲਾ ਹੋਇਆ, ਗਨ ਵਗੈਰਾ ਲਹਿਰਾਈ ਗਈ ਹੈ, ਇਹਦਾ ਕੋਈ ਸਬੂਤ ਹੈ ਨਹੀਂ ਤੁਹਾਡੇ ਕੋਲ ਕੋਈ?
ਹਾਂਜੀ। ਹਾਂਜੀ ਭਾਜੀ, ਸੀਸੀਟੀਵੀ ਹੈਗੀ ਭਾਜੀ ਮੇਰੇ ਕੋਲ।
ਤੇ ਫਿਰ ਪੁਲਿਸ ਕੋਲ ਗਏ ਨਹੀਂ ਤੁਸੀਂ?
ਪੁਲਿਸ ਕੋਲ ਭਾਜੀ ਡਰ ਕਿਸ ਹਿਸਾਬ ਨਾਲ ਜਾਵਾਂ? ਅਗਲਾ ਕਹਿੰਦਾ ਮੈਨੂੰ ਜਿੱਥੇ ਮਿਲਿਆ ਮੈਂ ਉੱਥੇ ਹੀ ਗੋਲੀ ਮਾਰ ਦੇਣੀ ਹੈ।
ਕਿਸ ਹਿਸਾਬ ਨਾਲ ਮੈਂ ਗਲੀ ਚੋਂ ਬਾਹਰ ਵੀ ਕਿਸ ਹਿਸਾਬ ਨਾਲ ਜਾਵਾਂ ਭਾਜੀ?
ਠੀਕ ਹੈ।
ਮੈਂ ਤਾਂ ਕੰਮ ਵੀ ਨਹੀਂ ਕਰ ਸਕਦਾ, ਮੈਂ ਘਰਦਿਆਂ ਨਾਲ ਵੀ ਬਾਹਰ ਨਹੀਂ ਜਾ ਸਕਦਾ।
ਆਨਲਾਈਨ ਕੰਪਲੇਂਟ ਰਜਿਸਟਰ ਕਰਾਈ ਹੈ?
ਕੁਝ ਵੀ ਨਹੀਂ ਕਰਾਇਆ ਭਾਜੀ ਇਹਨੇ ਮੈਂ।
ਅੱਛਾ, ਫਿਰ ਇੰਤਜ਼ਾਰ ਕਿਸ ਚੀਜ਼ ਦਾ ਕਰ ਰਹੇ ਹੋ?
ਇੰਤਜ਼ਾਰ ਭਾਜੀ ਹੁਣ ਡਰ ਹੀ ਇੰਨਾ ਲੱਗਿਆ, ਹੁਣ ਤੁਸੀਂ ਆਏ ਹੋ, ਹੁਣ ਤੁਹਾਡੇ ਤੋਂ ਬਾਅਦ ਮੈਂ ਜਾਊਂਗਾ ਕੰਪਲੀਟ ਕਰਾਉਣ।
ਮੰਗ ਕੀ ਹੈ?
ਮੰਗ ਭਾਜੀ ਕਾਰਵਾਈ ਦੀ, ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ।
ਭਾਜੀ, ਪ੍ਰਸ਼ਾਸਨ ਤੋਂ ਮੰਗ ਕੀ ਹੈ?
ਮੈਂ ਭਗਵੰਤ ਮਾਨ ਸਾਹਿਬ ਨੂੰ ਅਪੀਲ ਕਰਨਾ ਚਾਹੁੰਦਾ, ਜਿੱਦਾਂ ਦਾ ਮਾਹੌਲ ਬਣਿਆ ਇਹਦੇ ਤੇ ਠੱਲ ਪਾਈ ਜਾਵੇ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।